ਅਸੀਂ ਤਾਂ ਕਹਿੰਦੇ ਘਬਰਾਓ ਨਾ, ਜੇ ਕੋਈ ਵੀ ਤੁਹਾਨੂੰ ਪ੍ਰੋਬਲਮ ਹੈਗੀ ਹੈ, ਹਾਰਟ ਟਰਾਂਸਪਲਾਂਟ ਤੇ ਵੀ ਗੱਲ ਆ ਗਈ ਹੈ ਜਾਂ ਪੀਸਮੇਕਰ ਪਾਉਣ ਦੀ ਗੱਲ ਆ ਗਈ ਜਾਂ ਸਟੰਟ ਤੇ ਗੱਲ ਆ ਗਈ ਜਾਂ ਕਿਤੇ ਬਾਈਪਾਸ ਸਰਜਰੀ ਹੋਊਗੀ, ਕਿਸੇ ਤਰ੍ਹਾਂ ਦੇ ਘਬਰਾਉਣ ਦੀ ਲੋੜ ਨਹੀਂ। ਹਾਰਟ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਜਿਹੜੀ ਤਸੱਲੀ ਨਾਲ ਕੰਮ ਕੀਤੇ ਹੈਗੇ। ਜਿਹੜੇ ਪੇਸ਼ੈਂਟ ਨੂੰ ਅਸੀਂ ਫੜਿਆ ਹੈਗਾ, ਉਹਨੂੰ ਰਾਹ 'ਚ ਨਹੀਂ ਛੱਡਿਆ, ਉਹਨੂੰ ਅਸੀਂ ਠੀਕ ਕਰਕੇ ਹੀ, ਉਹਨੂੰ ਰਿਲੀਫ ਦਵਾ ਕੇ ਹੀ ਛੱਡਿਆ ਹੈਗਾ।
ਬੀਪੀ ਕਰਕੇ ਹਾਰਟ ਦੀ ਪ੍ਰੋਬਲਮ ਆ ਗਈ?
ਦੀ ਪ੍ਰੋਬਲਮ ਆ ਗਈ ਸੀ। ਮੈਂ ਹੁਣ ਪਹਿਲਾਂ 20 ਦਿਨ ਦੀ ਦਵਾਈ ਲੈ ਕੇ ਗਈ ਹਾਂ, ਹੁਣ ਦੂਜੀ ਵਾਰ ਆਈ ਹਾਂ।
ਅੱਛਾ ਜੀ।
ਤੇ ਉਹਦੇ ਨਾਲ ਮੈਨੂੰ ਥੋੜਾ ਜਿਹਾ, ਜਦੋਂ ਮੈਂ ਵਾਕ ਕਰਨ ਜਾਂਦੀ ਸੀ ਅੱਗੇ, ਮੇਰਾ ਸਾਹ ਚੜਦਾ ਸੀ ਜ਼ਿਆਦਾ।
ਅੱਛਾ ਜੀ।
ਘਬਰਾਹਟ ਮਹਿਸੂਸ ਹੁੰਦੀ ਸੀਗੀ।
ਘਬਰਾਹਟ।
ਹਾਂ, ਵੀ ਸਾਰਾ ਸਰੀਰ ਹਰਕਤ ਚ ਆ ਜਾਂਦਾ ਸੀਗਾ। ਵੀ ਉਹਦੇ ਨੂੰ ਅੱਗੇ ਨੂੰ ਥੋੜਾ ਜਿਹਾ ਮੈਨੂੰ ਫਰਕ ਲੱਗਿਆ।
ਹਾਰਟ ਦੀ ਪ੍ਰੋਬਲਮ ਲੈ ਕੇ ਆਏ ਸੀਗੇ, ਅੱਗੇ ਨਾਲੋਂ ਕਾਫੀ ਫਰਕ ਹੈ।
ਦੇਖਣ ਨੂੰ ਤਾਂ ਕੋਈ ਕਹਿ ਨਹੀਂ ਸਕਦਾ ਜੀ ਕਿ ਤੁਹਾਨੂੰ ਕੋਈ ਪ੍ਰੋਬਲਮ।
ਬਸ ਯਕਦਮ ਹੀ ਆ ਗਈ ਪ੍ਰੋਬਲਮ। ਅੱਗੇ ਬਸ ਹੱਥ ਸੁੰਨ ਹੁੰਦਾ ਸੀਗਾ, ਬਾਂਹ ਦੁਖਦੀ ਸੀਗੀ।
ਅੱਛਾ ਜੀ।
ਹਾਂ, ਤੇ ਸੀਨੇ 'ਚ ਦਰਦ ਨਿਕਲਦੀ ਸੀਗੀ ਹਾਰਟ 'ਚੋਂ।
ਕਿੰਨਾ ਕੁ ਫਰਕ ਪੈ ਗਿਆ ਹੁਣ ਤੁਹਾਨੂੰ?
ਅੱਗੇ ਨਾਲੋਂ ਕਾਫੀ ਫਰਕ ਆ, ਬਹੁਤ ਜ਼ਿਆਦਾ ਫਰਕ ਆ।
ਤੇ ਬਾਂਹ ਦਾ ਸੁੰਨਪਨ?
ਹਾਂਜੀ, ਉਹ ਤਾਂ ਠੀਕ ਆ ਬਿਲਕੁਲ ਹੀ।